ਸਰਦਾਰ ਮੋਹਨ ਸਿੰਘ ਦੇ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਪੰਡੋਰੀ ਸਿੱਧਵਾਂ ਵਿਖੇ ਇਕੱਤਰ ਹੋਏ ਵੀਰੋ ਤੇ ਭੈਣੋ, ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਵਾ, ਉਹਨਾਂ ਦਾ ਪੂਰਾ ਜਿਹੜਾ ਉਹ ਆਪਾਂ ਜ਼ੋਰ ਲਾ ਕੇ ਤੇ ਆਮ ਆਦਮੀ ਪਾਰਟੀ ਨੂੰ ਜਿਤਾਉਣਾ। ਲੋਕ ਸਭਾ ਦੇ ਵਿੱਚ ਦੂਜੀਆਂ ਪਾਰਟੀਆਂ ਨੇ ਵੀ ਤੇ ਆਪਣੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਉਹਨਾਂ ਵੀ ਕਾਗਜ਼ ਭਰਤੇ ਕੱਲ੍ਹ ਤੇ ਬੜੀ ਵੱਡੀ ਸੰਗਤ ਸੀ, ਬੜਾ ਵੱਡਾ ਜਿਹੜਾ ਉਹ ਪਬਲਿਕ ਦੇ ਨਾਲ ਕੱਲ੍ਹ ਕਾਗਜ਼ ਭਰੇ ਗਏ ਆ ਤੇ ਲੋਕਾਂ ਦੇ ਵਿੱਚ ਜਿਹੜਾ ਸੀ ਉਹ ਬੜਾ ਵਧੀਆ ਸੁਨੇਹਾ ਗਿਆ। ਤੇ ਆਪਾਂ ਵੀ ਸਾਰਿਆਂ ਨੇ ਤਗੜੇ ਹੋ ਕੇ, ਦਿਨ ਬੜੇ ਥੋੜ੍ਹੇ ਰਹਿ ਗਏ ਆ, ਆਪਾਂ ਜਿੰਨੇ ਜਣੇ ਬੈਠੇ ਆ, ਆਪਾਂ ਇਹ ਨਹੀਂ ਵੀ ਆਪਾਂ ਵੋਟਾਂ ਪਾਉਣੀਆਂ, ਆਪਾਂ ਸਾਰਿਆਂ ਨੇ ਤਗੜੇ ਹੋ ਕੇ ਵਲੰਟੀਅਰ ਤੌਰ ਤੇ ਓਨੇ ਦਿਨ ਦਿਨ ਰਾਤ ਇੱਕ ਕਰਕੇ ਆਪਾਂ ਆਮ ਆਦਮੀ ਪਾਰਟੀ ਵਾਸਤੇ ਆਪਾਂ ਪੂਰਾ ਜ਼ੋਰ ਲਾ ਦੇਣਾ, ਕਿਸੇ ਪਾਸੇ ਵੀ ਕੋਈ ਕਸਰ ਨਹੀਂ ਰਹਿਣ ਦੇਣੀ। ਆਪਣਾ ਕੋਈ ਰਿਸ਼ਤੇਦਾਰ ਆ, ਆਪਣਾ ਕੋਈ ਸੱਜਣ ਮਿੱਤਰ ਆ, ਉਹਨੂੰ ਵੀ ਪ੍ਰੇਰਨਾ ਦੇਣੀ ਆ ਵੀ ਆਪਾਂ ਆਮ ਆਦਮੀ ਪਾਰਟੀ ਨੂੰ ਵੋਟ ਪਾ ਕੇ, ਝਾੜੂ ਤੇ ਮੋਹਰਾਂ ਲਾ ਕੇ ਤੇ ਆਪਾਂ ਤਰਨਤਾਰਨ ਹਲਕੇ ਤੋਂ ਲਾਲਜੀਤ ਭੁੱਲਰ ਨੂੰ, ਜਿਸ ਤਰ੍ਹਾਂ ਡਾਕਟਰ ਸੋਹਲ ਨੂੰ ਆਪਾਂ ਤਕਰੀਬਨ 15,000 ਤੇ ਜਿਤਾਇਆ ਸੀ, ਤੇ ਆਪਾਂ ਤਰਨਤਾਰਨ ਹਲਕੇ ਤੋਂ ਉਹਦੀ ਜਿਹੜੀ ਲੀਡ ਨਾ ਉਹ ਡਬਲ ਕਰੀਏ ਤੇ ਆਪਾਂ ਲਾਲਜੀਤ ਭੁੱਲਰ ਨੂੰ ਜਿਤਾ ਕੇ ਤੇ ਆਪਾਂ ਲੋਕ ਸਭਾ ਦੇ ਵਿੱਚ ਭੇਜ ਕੇ, ਜਿਸ ਤਰ੍ਹਾਂ ਹੁਣ ਆਪਣਾ ਪੰਜਾਬ ਦਾ ਤਕਰੀਬਨ 8000 ਕਰੋੜ ਰੁਪਈਆ ਜਿਹੜੀ ਮੋਦੀ ਸਰਕਾਰ ਸੀ ਉਹ ਨਜਾਇਜ਼ ਰੋਕ ਕੇ ਬੈਠੀ ਸੀ, ਜਿਹਦੇ ਨਾਲ ਪਿੰਡਾਂ ਦੀਆਂ ਸੜਕਾਂ ਦਾ ਉਹਦਾ ਵਿਕਾਸ ਹੋਣਾ ਸੀ, ਉਹਨਾਂ ਸੜਕਾਂ ਨਵੀਆਂ ਬਣਨੀਆਂ ਸੀ, ਰਿਪੇਅਰ ਹੋਣੀਆਂ ਸੀ, ਉਹ ਜਿਹੜਾ ਸਾਰਾ ਕੰਮ ਰੁਕਿਆ ਰਿਹਾ। ਤੇ ਆਪਾਂ ਲਾਲਜੀਤ ਭੁੱਲਰ ਨੂੰ ਉੱਥੇ ਜਿਤਾ ਕੇ ਤੇ ਇੰਡੀਆ ਅਲਾਇੰਸ ਦੀ ਸਰਕਾਰ ਬਣਾ ਕੇ ਤੇ ਆਪਾਂ ਪੰਜਾਬ ਦਾ ਜਿਹੜਾ ਵਿਕਾਸ ਆ, ਆਪਣੇ ਹਲਕੇ ਦਾ ਵਿਕਾਸ ਆ ਜਿਹੜਾ, ਉਹ ਪੂਰੇ ਜ਼ੋਰ ਦੇ ਨਾਲ ਕਰਵਾਵਾਂਗੇ ਤੇ ਤਗੜੇ ਹੋ ਕੇ ਸਾਥ ਦਿਓ। ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ, ਆਮ ਪਾਰਟੀ ਦੀ ਸਰਕਾਰ ਬਣੀ ਤੇ ਜਿਹੜੀਆਂ ਜਿਹੜੀਆਂ ਸਹੂਲਤਾਂ ਆਪਾਂ ਚੋਣਾਂ ਵੇਲੇ ਵਾਅਦੇ ਕੀਤੇ ਸੀ, ਉਹ ਦਰਜਾ ਬਦਰਜਾ ਜਿਹੜੇ ਸਾਰੇ ਪੂਰੇ ਹੋ ਰਹੇ ਆ। 600 ਯੂਨਿਟ ਜਿਹੜਾ ਬਿਜਲੀ ਦਾ ਸੀ, ਉਹ ਮਾਫ ਕੀਤਾ, ਸਾਰਿਆਂ ਦਾ ਮਾਫ ਆ। ਫਿਰ ਇਹ ਆਖਿਆ ਸੀ ਵੀ ਰੁਜ਼ਗਾਰ ਦਿਆਂਗੇ, ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ, ਉਹਨੇ 2 ਸਾਲ ਦੇ ਵਿੱਚ ਤਕਰੀਬਨ 40,000 ਨੌਕਰੀਆਂ ਜਿਹੜੀਆਂ ਉਹ ਸਰਕਾਰੀ ਦਿੱਤੀਆਂ ਤੇ ਉਹ ਨੌਕਰੀਆਂ ਜਿਹੜੀਆਂ ਸੀ ਉਹ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ ਮਿਲੀਆਂ। ਜਿਹੜੀਆਂ ਪਹਿਲੀਆਂ ਰਵਾਇਤੀ ਸਰਕਾਰਾਂ ਸੀ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਵੀ ਅਖੀਰਲੇ ਸਾਲ ਦੇ ਵਿੱਚ ਉਹ ਪੋਸਟਾਂ ਕੱਢਦੇ ਹੁੰਦੇ ਸੀ ਵੀ ਅਪਲਾਈ ਕਰ ਦਿਓ ਤੇ ਆਖਣਾ ਵੋਟਾਂ ਪਾ ਦਿਓ, ਨੋਟੀਫਿਕੇਸ਼ਨ ਮੁੜ ਕੇ ਕਰਕੇ ਸਰਕਾਰ ਬਣਾ ਦਿਓ ਤੇ ਤੁਹਾਨੂੰ ਨੌਕਰੀਆਂ ਮਿਲਣਗੀਆਂ। ਭਗਵੰਤ ਮਾਨ ਸਰਕਾਰ ਨੇ ਜਿੱਦਣ ਤੇ ਆਮ ਪਾਰਟੀ ਦੀ ਸਰਕਾਰ ਬਣੀ ਆ ਤੇ ਆਮ ਘਰਾਂ ਦੇ ਬੱਚੇ ਜਿਹੜੇ ਸੀ, ਉਹ ਉਹਨਾਂ ਨੂੰ ਜੱਜ ਬਣਾਇਆ ਗਿਆ। ਕੋਈ ਰਕਸ਼ੇ ਵਾਲੇ ਦਾ ਬੱਚਾ ਜੱਜ ਬਣ ਗਿਆ, ਕੋਈ ਰੇਹੜੀ ਵਾਲੇ ਦਾ ਜੱਜ ਬਣ ਗਿਆ, ਕੋਈ ਉਹਨੂੰ ਕਹਿੰਦੇ ਇਹੋ ਜਿਹਾ ਪਰਿਵਾਰ ਆ। ਤੁਹਾਡੇ ਸਾਹਮਣੇ ਇੱਥੇ ਇੱਕ ਪਲਾ ਸਹੁਰਿਆ, ਉਹਦੇ ਜਿਹੜੇ ਫਾਦਰ ਆ ਉਹ ਬਿਜਲੀ ਦੇ ਸਰਕਾਰੀ ਸਕੂਲਾਂ ਵਿੱਚ ਪੜ੍ਹ ਕੇ ਤੇ ਉਹ ਡੀਐਸਪੀ ਭਰਤੀ ਹੋਈ ਹੈ। ਆਮ ਪਾਰਟੀ ਦੀ ਸਰਕਾਰ ਦੇ ਵਿੱਚ ਬਦਲਾਅ ਆਏ ਸਾਰੇ। ਆਪਾਂ ਤਗੜੇ ਹੋ ਕੇ ਸਾਥ ਦਈਏ ਤੇ ਆਪਾਂ ਲਾਲਜੀਤ ਭੁੱਲਰ ਨੂੰ ਆਪਣੇ ਹਲਕੇ ਤੋਂ ਤਗੜੇ ਹੋ ਕੇ ਜਿਤਾਈਏ। ਅੱਜ ਤੋਂ ਤਹੱਈਆ ਕਰ ਲਈਏ ਆਪਾਂ ਦਿਨ ਰਾਤ ਇੱਕ ਕਰਕੇ ਤੇ ਲਾਲਜੀਤ ਭੁੱਲਰ ਨੂੰ ਆਪਾਂ ਇੱਥੋਂ ਜਿਤਾਉਣਾ ਤਗੜੀ ਉਹਨੂੰ ਕਹਿੰਦੇ ਆ ਲੀਡ ਦੇ ਨਾਲ। ਇੰਨਾ ਕੁ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਰਟੀ ਭਗਵੰਤ ਮਾਨ, ਭਗਵੰਤ ਮਾਨ, ਲਾਲਜੀਤ ਸਿੰਘ ਭੁੱਲਰ, ਲਾਲਜੀਤ ਸਿੰਘ ਭੁੱਲਰ, ਡਾਕਟਰ ਕਸ਼ਮੀਰ ਸਿੰਘ ਸੋਹਲ, ਡਾਕਟਰ ਕਸ਼ਮੀਰ ਸਿੰਘ ਸੋਹਲ। ਬੋਲੇ ਸੋ ਨਿਹਾਲ।